ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ। ਅਪਰੰਪਾਰ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਸਤਿਗੁਰਾਂ ਜੀਆਂ ਨੇ ਕਿਰਪਾ ਕੀਤੀ, ਆਪ ਸਮੂਹ ਸੰਗਤਾਂ ਨੂੰ ਪਾਵਨ ਅੰਮ੍ਰਿਤ ਵੇਲੇ ਦਾ ਸਮਾਂ ਬਖਸ਼ਿਸ਼ ਕੀਤਾ। ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਸਾਡੇ ਤੇ ਸਾਰਿਆਂ ਤੇ ਮਹਾਰਾਜ ਕਿਰਪਾ ਬਣਾਈ ਰੱਖਣ। ਸੋ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਪਾਵਨ ਹੁਕਮਨਾਮੇ ਆਪ ਜੀ ਨੇ ਸਰਵਣ ਕੀਤੇ। ਸੋ ਸਾਧ ਸੰਗਤ ਜੀ, ਸੂਖਮ ਜੀ ਵਿਚਾਰ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਜਪਣਾ ਕਰੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਛੇ ਸੌ ਇੱਕੀ ਅੰਗ ਤੇ ਸੁਸ਼ੋਭਿਤ ਸੋਰਠ ਰਾਗ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਤੇ ਸਾਧ ਸੰਗਤ ਜੀ, ਚੌਪਦੇ ਭਾਵ ਚਾਰ ਪਦਿਆਂ ਵਾਲਾ ਸ਼ਬਦ ਆ, ਚੌ ਪਦਿਆਂ ਵਿੱਚ ਇਸ ਸ਼ਬਦ ਦੀ ਸਮਾਪਤੀ ਹੋਣੀ ਹੈ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਸਾਧ ਸੰਗਤ, ਇਹ ਹੁਕਮਨਾਮਾ ਨਾ ਅੱਜ ਆਪਣੀ ਸੰਗਤ ਨਾਲ, ਆਪਣੇ ਗੁਰਦੁਆਰੇ ਨਾਲ ਪੂਰਾ ਸੁਸ਼ੋਭਿਤ ਹੁੰਦਾ ਹੈ। ਦੱਸਾਂ, ਜਦੋਂ ਅੰਮ੍ਰਿਤ ਵੇਲੇ ਅਸੀਂ ਆਏ ਨਾ ਇੱਥੇ ਗੁਰਦੁਆਰਾ ਸਾਹਿਬ, ਤੇ ਕੀ ਵੇਖਦੇ ਆ, ਮੈਂ, ਭਾਈ ਸਵਰਨ ਸਿੰਘ ਤੇ ਇੱਕ ਹੋਰ ਆ ਭਾਈ ਜਸਵੀਰ ਸਿੰਘ, ਕਿ ਸਾਰੇ ਪਾਸੇ ਹਨੇਰਾ ਹੀ ਹਨੇਰਾ, ਇਨਵੈਟਰ ਵੀ ਲੋ। ਸਾਧ ਸੰਗਤ, ਮਾਸਾ ਬੱਤੀ ਨਹੀਂ, ਸਾਰੇ ਪਾਸੇ ਐ ਹਨੇਰਾ। ਤੇ ਜਦੋਂ ਮਹਾਰਾਜ ਦਾ ਪ੍ਰਕਾਸ਼ ਕੀਤਾ, ਇੱਕ ਮੇਰੇ ਮੇਰੇ ਕੋਲ ਇਕੱਲੇ ਕੋਲ ਮੋਬਾਈਲ ਸੀ, ਲਾਈਟ ਜਗਾਈ, ਲਾਈਟ ਜਗਾ ਕੇ ਅਸੀਂ ਮਹਾਰਾਜ ਦਾ ਪ੍ਰਕਾਸ਼ ਕੀਤਾ। ਤੇ ਮਨ ਦੇ ਵਿੱਚ ਦੱਸਾਂ ਕਿ ਮਨ ਨਾ ਟਿਕਦਾ ਨਹੀਂ ਹੁੰਦਾ, ਮਨ ਦੇ ਵਿੱਚ ਇਹੋ ਆਈ ਜਾ ਰਿਹਾ ਸੀ ਕਿ ਅੱਜ ਕਿਵੇਂ ਕਿਵੇਂ ਕਰਾਂਗੇ, ਉੱਤੇ ਪਾਣੀ ਖਲੋਤਾ ਗੋਡੇ ਗੋਡੇ, ਮਹਾਰਾਜ ਅੱਜ ਮਹਾਰਾਜ ਹਨੇਰੇ ਵਿੱਚ ਹੀ ਪ੍ਰਕਾਸ਼ ਕਰ ਰਹੇ ਆ। ਰਾਤ ਵੀ ਇਸੇ ਤਰ੍ਹਾਂ ਹੋਇਆ ਸਾਧ ਸੰਗਤ ਸਾਡੇ ਨਾਲ। ਰਾਤ ਅਸੀਂ ਪਾਣੀ ਦੇ ਵਿੱਚ ਜਾ ਕੇ ਭਾਈ ਸਾਹਿਬ ਜੀ ਦੇ ਨਾਲ ਜਾ ਕੇ ਅਸੀਂ ਬੱਤੀ ਬਣਾਈ। ਡਰ ਲੱਗਦਾ ਹੈ ਕਿ ਕਿਤੇ ਕਰੰਟ ਨਾ ਪੈ ਜਾਏ, ਪਰ ਮਹਾਰਾਜ ਦੀ ਕਿਰਪਾ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਕਹਿੰਦੇ ਜਦੋਂ ਕਰਤਾ ਪੁਰਖ ਵਿੱਚ ਖਲੋਂਦਾ ਫਿਰ ਵਾਲ ਵੀ ਜਿਹੜਾ ਵਿੰਗਾ ਨਹੀਂ ਹੋਣ ਦਿੰਦਾ। ਕਹਿੰਦੇ ਮੈਂ ਉੱਤੇ ਜਾ ਕੇ ਅਸੀਂ ਜਿਹੜੀ ਆ ਬੱਤੀ ਬਣਾਈ ਤੇ ਰਾਤ ਨੂੰ ਆਣ ਕੇ, ਦਿਨੇ ਆਣ ਕੇ ਵੇਖਿਆ ਤੇ ਬੱਤੀ ਫੇਰ ਉਸੇ ਤਰ੍ਹਾਂ ਖਤਮ। ਕਿ ਐ ਇਨਵੈਟਰ ਵੀ ਸੀਟੀਆਂ ਮਾਰੀ ਜਾਵੇ ਵੀ ਨਹੀਂ ਅੱਜ ਮੇਰੀ ਵਾਹ ਨਹੀਂ ਹੈਗੀ। ਤੇ ਅਸੀਂ ਇਹ ਜਸਵੀਰ ਸਿੰਘ ਆਂਦਾ ਚਲੋ ਕੋਈ ਨਾ ਕਰੋ ਸੇਵਾ, ਬਾਬਾ ਜੀ ਤੁਸੀਂ ਕਰੋ ਜਪਜੀ ਸਾਹਿਬ ਤੇ ਅਸੀਂ ਕਰਦੇ ਹਾਂ ਸੇਵਾ।
ਤੇ ਬਾਬਾ ਜਿਹੜਾ ਸਵਰਨ ਸਿੰਘ ਘਰੋਂ ਫੋਨ ਲੈਣ ਚਲੇ ਗਏ, ਤੇ ਪਰ ਜੋ ਘਰੇ ਗਏ ਆ ਤੇ ਓਨੇ ਚਿਰ ਨੂੰ ਆਪਣੇ ਆਪ ਆਟੋਮੈਟਿਕ ਬੱਤੀ ਆ ਗਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ। ਕਹਿੰਦੇ ਜੀ ਇਹ ਆ ਮਹਾਰਾਜ ਦੀ ਬਖਸ਼ਿਸ਼। ਆਪਾਂ ਕਹਿੰਦੇ ਨਾ ਗੁਰੂ ਸਾਹਿਬ ਸਾਡੀ ਸੁਣਦਾ ਨਹੀਂ, ਗੁਰ ਪੂਰੇ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਜਦੋਂ ਆਪਣੀ ਕਿਰਪਾ ਕਰਦਾ ਏ, ਆਪਣੀ ਰਹਿਮਤ ਕਰਦਾ ਏ, ਆਪਣਾ ਕਾਰਜ ਆਪ ਹੀ ਸਵਾਰ ਲੈਂਦਾ ਏ। ਐ ਗੋਡੇ ਗੋਡੇ ਬਾਹਰ ਮੀਂਹ ਪੈ ਰਿਹਾ, ਫਿਰ ਵੀ ਵੇਖੋ ਮਹਾਰਾਜ ਦੀ ਬਖਸ਼ਿਸ਼ ਆ। ਜਿੱਥੇ ਇਨਵੈਟਰ ਲੋ ਸੀ, ਹੁਣ ਮਹਾਰਾਜ ਦੀ ਕਿਰਪਾ ਇਨਵੈਟਰ ਵੀ ਚਾਰਜ ਹੋ ਗਿਆ, ਬੱਤੀ ਆ ਗਈ। ਆਪਣੇ ਮਹਾਰਾਜ ਨੇ ਆਪਣੇ ਆਪ ਜਿਹੜੀ ਸੰਗਤ ਨੂੰ ਨਿਤਨੇਮ ਦੀਆਂ ਗੁਰਬਾਣੀਆਂ ਤੇ ਜਾਪ ਕਰਾਤੇ। ਨਹੀਂ ਤੇ ਅੱਜ ਬਿਨਾਂ ਸਪੀਕਰ ਤੋਂ, ਬਿਨਾਂ ਲਾਈਟ ਤੋਂ ਜਿਹੜਾ ਅਸੀਂ ਪ੍ਰਕਾਸ਼ ਕੀਤਾ, ਬਿਨਾਂ ਹੀ ਸੇਵਾ ਸੇਵਨ ਕੀਤੀ, ਸਾਰੇ ਕਹਿੰਦੇ ਨੇ ਪਤਾ ਨਹੀਂ ਅੱਜ ਬਾਬੇ ਨੇ ਹੁਕਮਨਾਮਾ ਗੁਪਤ ਹੀ ਲੈ ਲਿਆ। ਜਪਜੀ ਸਾਹਿਬ ਵੀ ਉਦੋਂ ਜਦੋਂ ਸੋਲਾਂ ਪੌੜੀਆਂ ਹੋ ਗਈਆਂ ਤੇ ਉਦੋਂ ਜਾ ਕੇ ਬੱਤੀ ਆਈ ਤੇ ਉਦੋਂ ਜਾ ਕੇ ਸਾਧ ਸੰਗਤ ਜੀ ਸਪੀਕਰ ਚੱਲਿਆ। ਫਿਰ ਮਨ ਦੇ ਵਿੱਚ ਇਹ ਸੀ ਕਿ ਮਹਾਰਾਜ ਕਿਰਪਾ ਕਰੋ ਬੱਤੀ ਘੱਲ ਦਿਓ, ਬੱਤੀ ਆ ਗਈ ਤੇ ਵਧੀਆ ਜਿਹੜਾ ਵਾ ਚਾਨਣ ਦੇ ਵਿੱਚ ਵਧੀਆ ਸੇਵਾ ਹੋ ਜੂਗੀ, ਕਿਉਂਕਿ ਕੋਈ ਨਾ ਕੋਈ ਕੋਈ ਮੱਖੀ ਮੁੱਖੀ ਮੱਛਰ ਮੁੱਛਰ ਤੁਰੇ ਰਹਿੰਦੇ। ਇਸ ਕਰਕੇ ਗੁਰੂ ਸਾਹਿਬ ਜਦੋਂ ਕਿਰਪਾ ਕਰਦੇ ਆਪੇ ਲੋਚਾਂ ਪੂਰੀਆਂ ਕਰਦੇ। ਜਦੋਂ ਮਨ 'ਚ ਕੋਈ ਇੱਛਾ ਪੈਦਾ ਹੁੰਦੀ ਆ, ਉਹ ਮੈਂ ਕਿਤੇ ਮਹਾਰਾਜ ਉਸ ਵਕਤ ਅਸੀਂ ਨਾਮ ਮੰਗਿਆ ਹੁੰਦਾ, ਕੀ ਪਤਾ ਤੁਸੀਂ ਮਹਾਰਾਜ ਉਹ ਨਾਮ ਹੀ ਬਖਸ਼ਿਸ਼ ਕਰ ਦਿੰਦੇ, ਕਿ ਕਿਤੇ ਤੁਹਾਡੀ ਸੇਵਾ ਮੰਗੀ ਹੁੰਦੀ, ਕੀ ਪਤਾ ਤੁਸੀਂ ਸੇਵਾ ਵੀ ਬਖਸ਼ਿਸ਼ ਕਰ ਦਿੰਦੇ। ਕਿਉਂਕਿ ਜਦੋਂ ਸਮਾਂ ਹੁੰਦਾ ਨਾ, ਬੰਦੇ ਦੇ ਮਨ ਵਿੱਚ ਇਹ ਹੁੰਦਾ ਵੀ ਮੈਂ ਆਹ ਮੰਗ ਲਾਂ, ਆਹ ਮੰਗ ਲਾਂ, ਪਰ ਉਹ ਬਖਸ਼ਿਸ਼ ਕਰਦਾ ਏ। ਤੇ ਅੱਗੇ ਬਖਸ਼ਿਸ਼ ਕਰਦੇ ਨੇ, ਕਰ ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸਾਧ ਸੰਗਤ ਇੱਕ ਤੇ ਇਸ਼ਨਾਨ ਕਰਦੇ ਆ ਨਾ ਕਿ ਆਪਣੇ ਤਨ ਨੂੰ ਸਾਫ਼ ਕਰਨ ਵਾਸਤੇ, ਆਪਣੇ ਸਰੀਰ ਤੋਂ ਮੈਲ ਲਾਹੁਣ ਵਾਸਤੇ। ਤੇ ਸਾਧ ਸੰਗਤ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਬਖਸ਼ਿਸ਼ ਕਰ ਰਹੇ ਨੇ ਕਿ ਇਹ ਇਸ਼ਨਾਨ ਉਹ ਕਰਨਗੇ ਜਿਹੜੇ ਅੰਮ੍ਰਿਤ ਵੇਲਾ ਸੰਭਾਲਣਗੇ, ਜਿਹੜੇ ਗੁਰੂ ਘਰ ਆਣ ਕੇ ਹਾਜ਼ਰ ਹੋਣਗੇ। ਇਹ ਇਸ਼ਨਾਨ ਹੈ ਸਾਧ ਸੰਗਤ ਜੀ ਨਾਮ ਸਿਮਰਨ ਦਾ। ਇਹ ਆਪਣੇ ਸਰੀਰ ਨੂੰ ਨਹੀਂ, ਆਪਣੇ ਮਨ ਨੂੰ ਸਾਫ਼ ਕਰ ਰਹੇ ਨੇ। ਕਾਹਦੇ ਨਾਲ? ਨਾਮ ਨਾਲ, ਪ੍ਰਮਾਤਮਾ ਦੇ ਸਿਮਰਨ ਨਾਲ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਕਹਿੰਦੇ ਜਦੋਂ ਗੁਰੂ ਦੇ ਘਰ ਆ ਜਾਂਦੇ ਤੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਆਨੰਦ ਬਖਸ਼ਿਸ਼ ਕਰਦੇ ਨੇ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਕਹਿੰਦੇ ਆ ਜੀ ਫਿਰ ਵਧਾਈਆਂ ਬਖਸ਼ਿਸ਼ ਹੁੰਦੀਆਂ, ਮਹਾਰਾਜ ਆਨੰਦ ਬਖਸ਼ਿਸ਼ ਕਰਦੇ ਨੇ। ਸੰਤੋ RAM ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੋ ਕਿਰਤ ਕਰੀਐ। ਕਹਿੰਦੇ ਕਿ ਹੇ ਸੰਤ ਜਨੋ, ਪਰਮਾਤਮਾ ਦੇ RAM ਤੇ ਨਾਮ ਨਾਲ ਤੁਹਾਡਾ ਜਿਹੜਾ ਨਿਸਤਾਰਾ ਏ, ਜੇਕਰ ਤੁਸੀਂ ਉੱਠਦੇ ਹੋ, ਬਹਿੰਦੇ ਹੋ, ਸੌ- ਸੌਂਦੇ ਹੋ ਜਾਂ ਜਾਗਦੇ ਹੋ, ਤਾਂ ਉਦੋਂ ਵੀ ਪਰਮਾਤਮਾ ਦਾ ਨਾਮ ਲੈ ਕੇ ਸੋਇਆ ਕਰੋ। ਸਾਡੇ ਉਸਤਾਦ ਜੀ ਦੱਸਦੇ ਹੁੰਦੇ, ਜਦੋਂ ਅਸੀਂ ਰਾਤ ਨੂੰ ਵਿਸ਼ਰਾਮ ਕਰਨਾ ਨਾ ਉੱਥੇ ਸੁਭਾਅ, ਅਹ ਵਿਦਿਆਲੇ ਵਿੱਚ, ਤੇ ਉਹਨਾਂ ਨੇ ਕਹਿਣਾ ਕਿ ਜਦੋਂ ਸੌਣਾ ਜੇ ਨਾ ਇੱਕ ਕਿਰਿਆ ਕਰਨੀ ਆ ਜੀ। ਆਖਿਆ ਦੱਸੋ ਕਿਹੜੀ ਬਾਬਾ ਜੀ? ਕਹਿੰਦੇ ਆ ਜਦੋਂ ਸਾਹ ਆਉਣਾ ਨਾ ਵਾਹ, ਤੇ ਜਦੋਂ ਛੱਡਣਾ ਗੁਰੂ।
ਵਾਹਿਗੁਰੂ ਵਾਹਿਗੁਰੂ। ਕਹਿੰਦੇ ਵੀ ਐਸੀ ਬਖਸ਼ਿਸ਼ ਹੋਊਗੀ ਤੁਹਾਡੇ ਸੁੱਤੇ ਸਿੱਧ ਵੀ ਜਿਹੜਾ ਨਾਮ ਤੁਹਾਡੇ ਹਿਰਦੇ ਅੰਦਰ ਚੱਲੀ ਜਾਊਗਾ। ਤੇ ਸਾਧ ਸੰਗਤ ਦੇ ਪ੍ਰੈਕਟੀਕਲ ਕਰਕੇ ਵੇਖਿਓ ਕਿਤੇ ਘਰਾਂ ਵਿੱਚ ਜਦੋਂ ਸੌਣ ਲੱਗਦੇ ਆ ਨਾ, ਸਵਾਸ ਸਵਾਸ ਜਦੋਂ ਆਪਾਂ ਜਪਦੇ ਆ ਨਾ, ਤੇ ਉਹ ਆਪਣੇ ਆਪ ਆਟੋਮੈਟਿਕ ਬਖਸ਼ਿਸ਼ ਹੋ ਜਾਂਦੀ ਆ। ਤੁਹਾਡੇ ਸੁੱਤਿਆਂ ਦੇ ਮੂੰਹ ਦੇ ਵਿੱਚ ਵੀ ਜਿਹੜਾ ਵਾਹਿਗੁਰੂ ਸਿਮਰ ਚੱਲੀ ਜਾਣਾ। ਭਾਵੇਂ ਤੁਸੀਂ ਸੁੱਤੇ ਹੋਏ ਹੋ, ਤੁਹਾਡੇ ਹਿਰਦੇ ਅੰਦਰ ਜਿਹੜੇ ਸਵਾਸ ਹੈ ਨਾ, ਜਿਹੜੇ ਮਹਾਰਾਜ ਚੌਵੀ ਹਜ਼ਾਰ ਸਵਾਸ ਬਖਸ਼ਿਸ਼ ਕਰ ਰਿਹਾ, ਉਹ ਸਾਧ ਸੰਗਤ ਜੀ ਸਫਲਾ ਹੋ ਰਹੇ ਨੇ। ਕੀ ਪਤਾ ਉਹ ਸਵਾਸਾਂ ਦੇ ਸਫਲਾ ਹੋਣ ਕਰਕੇ ਤੁਹਾਡੇ ਸੰਗਤਾਂ ਦੇ ਦਰਸ਼ਨ ਹੋ ਰਹੇ ਨੇ। ਅੱਗੇ ਬਖਸ਼ਿਸ਼ ਕਰ ਰਹੇ ਨੇ, ਰਹਾਉ ਵਿਸ਼ਰਾਮ ਦਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਕਹਿੰਦੇ ਜੀ ਸੰਤ ਦਾ ਮਾਰਗ ਧਰਮ ਦੀ ਪੌੜੀ, ਭਾਵ ਸੱਚੇ ਰਸਤੇ ਤੇ ਚੱਲਣ ਵਾਸਤੇ ਇਹਨਾਂ ਦੋ ਵਸਤੂਆਂ ਦੀ ਬਹੁਤ ਜ਼ਰੂਰਤ ਹੈ, ਇਹਨਾਂ ਚੀਜ਼ਾਂ ਦੀ ਬਹੁਤ ਲੋੜ ਹੈ। ਇੱਕ ਤੇ ਸੰਤ ਦਾ ਸੰਗ ਹੋਵੇ, ਸੰਤ ਵੀ ਪੁੱਜਿਆ ਹੋਵੇ, ਜਿਹੜਾ ਆਪ ਮੁਕਤ ਹੋਵੇ ਤੇ ਹੋਰਾਂ ਨੂੰ ਵੀ ਮੁਕਤ ਕਰਨਾ ਜਾਣਦਾ ਹੋਵੇ। ਇਹ ਨਹੀਂ ਵੀ ਵੱਡੇ ਵੱਡੇ ਢਿੱਡ ਵਧਾ ਕੇ ਤੇ ਗਲਾਂ ਵਿੱਚ ਮਾਲਾ ਪਾ ਕੇ ਕਹਿਣ ਜੀ ਅਸੀਂ ਸੇਵਾਦਾਰ ਹਾਂ, ਸਾਨੂੰ ਬਖਸ਼ਿਸ਼ਾਂ ਕਰੋ, ਸਾਨੂੰ ਕਣਕਾਂ ਦੀਆਂ ਬੋਰੀਆਂ ਦਿਓ, ਸਾਨੂੰ ਆਹ ਕਰੋ, ਜਿਉਂ ਕਰੋ। ਜਿਹੜਾ ਕਿਸੇ ਦੇ ਬਾਰੇ ਸੋਚਦਾ ਉਹਨਾਂ ਬਾਰੇ ਸੋਚੋ। ਜਿਹੜਾ ਤੁਹਾਡੇ ਬੱਚਿਆਂ ਨੂੰ ਸਿੱਖਿਆ ਦੇ ਰਿਹਾ ਜਾਂ ਤੁਹਾਡੇ ਪਰਿਵਾਰ ਵਾਸਤੇ ਦਿਨ ਰਾਤ ਅਰਦਾਸਾਂ ਬੇਨਤੀਆਂ ਕਰ ਰਿਹਾ, ਉਹਨੂੰ ਤੁਸੀਂ ਜਿਹੜੀ ਆ ਸੇਵਾ ਦਿਓ। ਇਹ ਜਿਹੜੇ ਵੱਡੇ ਵੱਡੇ ਨੇ ਇਹਨਾਂ ਤੇ ਬਸ ਮੰਡੀਆਂ ਭਰਨੀਆਂ ਨੇ ਤੇ ਮੰਡੀਆਂ ਤੋਂ ਭਰ ਕੇ ਆਪਣੇ ਘਰ ਪੂਰੇ ਕਰਨੇ ਨੇ। ਇਸ ਕਰਕੇ ਸਾਧ ਸੰਗਤ, ਜਿਹੜਾ ਸੰਤ ਹੈ ਨਾ ਸੰਤ, ਉਹ ਕਿਸੇ ਤੋਂ ਮੰਗ ਕੇ ਨਹੀਂ ਖਾਂਦਾ, ਉਹਨੂੰ ਮਹਾਰਾਜ ਆਪੇ ਬਖਸ਼ਿਸ਼ ਕਰਦੇ ਨੇ। ਸੰਤ ਦੇ ਬਾਰੇ ਜੇਕਰ ਉਦਾਹਰਨ ਲੈਣੀ ਹੋਵੇ ਤਾਂ ਕਬੀਰ ਜੀ ਤੋਂ ਲੈ ਸਕਦੇ ਹੋ। ਸੰਤ ਬਾਰੇ ਉਦਾਹਰਨ ਲੈਣੀ ਹੋਵੇ ਤਾਂ ਬੜੇ ਸਾਧੂ ਸੰਤ ਨੇ, ਬੜੇ ਭਗਤ ਨੇ, ਜਿਨ੍ਹਾਂ ਨੇ ਆਪਾਂ ਨੂੰ ਸੰਤ ਦੀ ਉਦਾਹਰਨ ਦਿੱਤੀ ਹੈ। ਅੱਗੇ ਬਖਸ਼ਿਸ਼ ਕਰਦੇ ਨੇ, ਕੋਟ ਜਨਮ ਕੇ ਕਿਲਬਿਖ ਨਾਸੀ ਹਰ ਚਰਨੀ ਚਿਤ ਲਾਏ। ਕਹਿੰਦੇ ਕਰੋੜਾਂ ਜਨਮਾਂ ਦੇ ਜਿਹੜੇ ਕਿਲਬਿਖ ਆ ਉਹ ਖਤਮ ਹੋ ਜਾਂਦੇ ਜਦੋਂ ਪਰਮਾਤਮਾ ਦੇ ਚਰਨਾਂ ਨਾਲ ਮਨ, ਤਨ, ਧਨ ਤੇ ਸੀਸ ਜੁੜ ਜਾਂਦਾ ਹੈ। ਕਹਿੰਦੇ ਆ ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਣ ਹਰ ਜੀ ਆਏ। ਕਹਿੰਦੇ ਦੂਰੋਂ ਦੇਖ ਡੰਡੌਤ ਕਰ, ਤੇਰੇ ਲਈ ਸਿੰਘਾਸਨਾਂ ਤੇ ਗੁਰੂ ਸਾਹਿਬ ਆਪ ਚੱਲ ਕੇ ਆਉਣਗੇ, ਕਿਉਂਕਿ ਮਨ ਵਿੱਚ ਆਸ ਹੋਊਗੀ, ਮਨ ਵਿੱਚ ਪ੍ਰੇਮ ਹੋਊਗਾ, ਮਹਾਰਾਜ ਨੇ ਆਪੇ ਬਖਸ਼ਿਸ਼ ਕਰ ਦੇਣੀ ਹੈ। ਅੱਗੇ ਕਿਰਪਾ ਕਰਦੇ ਨੇ, ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ, ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਕਹਿੰਦੇ ਉਸਤਤ ਕਰਿਆ ਕਰੋ ਸੱਚੇ ਪਾਤਸ਼ਾਹ ਦੀ। ਮਹਾਰਾਜ ਦਿਨ ਰਾਤ ਤੁਹਾਨੂੰ ਬਖਸ਼ਿਸ਼ਾਂ ਕਰ ਰਹੇ ਨੇ, ਤੁਹਾਨੂੰ ਕਲ ਭਾਵ ਕਲਯੁਗ ਦੇ ਵਿੱਚ ਹੱਥ ਦੇ ਕੇ ਰੱਖ ਰਹੇ ਨੇ। ਐਡੀ ਬਖਸ਼ਿਸ਼ ਹੈ ਸਤਿਗੁਰ ਜੀ ਦੀ, ਐਡੀ ਰਹਿਮਤ ਆ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਤੁਹਾਨੂੰ ਤੇ ਪਵਿੱਤਰ ਕਰ ਹੀ ਰਹੇ ਨੇ, ਤੁਹਾਡੇ ਨਾਲ ਪਰਿਵਾਰਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਜਿੱਥੋਂ ਜਿੱਥੇ ਤੱਕ ਤੁਹਾਡਾ ਤੁਹਾਡਾ ਕੰਟੈਕਟ ਹੈ ਪਰਿਵਾਰ ਨਾਲ, ਜੀਆਂ ਨਾਲ, ਉਹਨਾਂ ਨੂੰ ਵੀ ਪਵਿੱਤਰ ਕਰ ਰਹੇ ਨੇ। ਕਿਹਦੇ ਬਦੌਲਤ? ਇੱਕ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਸੰਭਾਲਣ ਦੇ ਨਾਲ। ਐਸੀ ਆ ਬਖਸ਼ਿਸ਼ ਅੰਮ੍ਰਿਤ ਵੇਲੇ ਦੀ, ਐਸੀ ਆ ਕਿਰਪਾ ਅੰਮ੍ਰਿਤ ਵੇਲੇ ਦੀ, ਐਸੀ ਆ ਰਹਿਮਤ ਸਤਿਗੁਰ ਦੇ ਦਰਸ਼ਨ ਦੀ। ਅੱਗੇ ਬਖਸ਼ਿਸ਼ ਕਰਦੇ ਨੇ, ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਕਹਿੰਦੇ ਜੀ ਵਿਘਨ ਖਤਮ ਹੁੰਦੇ ਨੇ, ਦੁੱਖ ਵਿਨਾਸ਼ ਹੁੰਦੇ ਆ, ਸਾਰਾ ਕੁਛ ਹੀ ਖਤਮ ਹੋ ਜਾਂਦਾ ਏ। ਇੱਕ ਪਰਮਾਤਮਾ ਦਾ ਕੀ ਰਹਿ ਜਾਂਦਾ ਮਨ ਵਿੱਚ? ਨਾਮ, ਪਰਮਾਤਮਾ ਦਾ ਸਿਮਰਨ ਰਹਿ ਜਾਂਦਾ ਏ। ਬਾਕੀ ਸਾਰਾ ਕੁਛ ਪਰਮਾਤਮਾ ਜਿਵੇਂ ਝਾੜੂ ਨਹੀਂ ਐ ਮਾਰਦੇ ਤੇ ਸਾਰਾ ਕੂੜਾ ਕਾੜਾ ਇਕੱਠਾ ਹੋ ਕੇ ਹੋ ਜਾਂਦਾ, ਇਸੇ ਤਰ੍ਹਾਂ ਪਰਮਾਤਮਾ ਐਸਾ ਅੰਦਰ ਆਪਣੇ ਮਾਂਜਾ ਫੇਰਦਾ ਏ ਕਿ ਸਦਾ ਲਈ ਜਿਹੜੇ ਦੁੱਖ ਆ, ਕਹਿੰਦੇ ਦੁੱਖ ਨੱਠ ਗਏ ਸੁੱਖਾਂ ਨੇ ਘੇਰਾ ਪਾ ਲਿਆ ਬਾਬਾ ਤੇਰੀ ਬਾਣੀ ਸੁਣ ਕੇ। ਸਾਧ ਸੰਗਤ, ਜਦੋਂ ਬਾਬਾ ਨਾਨਕ ਕਿਰਪਾ ਕਰਦਾ, ਜਦੋਂ ਗੁਰੂ ਨਾਨਕ ਦੇਵ ਆਪਦੇ ਕੋਲ ਸੱਦਦੇ ਆ ਨਾ, ਫਿਰ ਉਹ ਘੋੜੇ ਦੀਆਂ ਵਾਗਾਂ ਫੜ ਕੇ ਨਾ ਆਪ ਲੈ ਕੇ ਜਾਂਦੇ ਆ। ਹੁਣ ਆ ਤੁਹਾਡਾ ਬੂਹਾ ਇਹ ਤੁਹਾਨੂੰ ਨਹੀਂ ਪਤਾ ਲੱਗਦਾ, ਪਰ ਬਾਬਾ ਨਾਨਕ ਦਿਨ ਰਾਤ ਤੁਹਾਡੇ ਗੇਟ ਅਗਾੜੀ ਹੁੰਦਾ ਏ, ਕਿਉਂਕਿ ਜਦੋਂ ਤੁਸੀਂ ਗੁਰੂ ਘਰੋਂ ਤੁਰਦੇ ਨਾ, ਨਹੀਂ ਤੇ ਜੀ ਜੰਤ ਜਿਹੜੇ ਆ ਨਾ ਉਹਨਾਂ ਦਾ ਦਿਮਾਗ ਨਹੀਂ ਹੈਗਾ, ਨਾ ਸੱਪ ਦਾ ਦਿਮਾਗ ਹੈ, ਨਾ ਕਿਸੇ ਪਸ਼ੂ ਪੰਛੀ ਦਾ ਦਿਮਾਗ ਆ, ਉਹਨਾਂ ਦੇ ਜੋ ਮਨ ਆਈ ਉਹਨਾਂ ਕਰ ਦੇਣੀ ਆ। ਠੀਕ ਹੈ ਸਾਧ ਸੰਗਤ ਜੀ, ਇਹ ਬਾਬਾ ਨਾਨਕ ਹੀ ਆ ਸਾਡੇ ਸਿਰ ਤੇ ਹੱਥ ਰੱਖ ਕੇ ਜਿਹੜਾ ਸਾਨੂੰ ਗੁਰੂ ਘਰੇ ਲੈ ਆਉਂਦਾ। ਕਦੀ ਨਾ ਸੋਚੀਏ ਅਸੀਂ ਆਪਦੀ ਮੱਤ ਨਾਲ ਆਏ ਹਾਂ, ਆਪਣੇ ਪੈਰਾਂ ਨਾਲ ਆਏ ਹਾਂ, ਉਹ ਮਹਾਰਾਜ ਕਿਰਪਾ ਕਰਦੇ ਨੇ ਤੇ ਫੇਰ ਹੀ ਅਸੀਂ ਤੁਰ ਕੇ ਆਉਂਦੇ ਹਾਂ। ਕਿਉਂਕਿ ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਕਹਿੰਦੇ ਧਰਤੀ ਦਾ ਸਰਦਾਰ ਕਿਹਾ ਗਿਆ ਹੈ ਮਨੁੱਖ ਨੂੰ, ਪਰ ਇਹਨੇ ਕੁਝ ਲਾਲਚਾਂ ਦੇ ਵਿੱਚ ਲਾ ਕੇ ਆਪਣੇ ਆਪ ਦਾ ਮੂਲ ਖਤਮ ਕਰ ਲਿਆ। ਇਹਨੇ ਆਪਣੇ ਆਪ ਨੂੰ ਭੁਲਾ ਲਿਆ ਵੀ ਕਿਹੜੇ ਕਾਰਜ ਵਾਸਤੇ ਆਇਆ ਸੀ, ਕਿਹੜੇ ਕਾਰਜਾਂ 'ਚ ਲੱਗਾ ਹੋਇਆ ਹੈ। ਇਸ ਕਰਕੇ ਬਖਸ਼ਿਸ਼ ਕਰਦੇ ਨੇ ਅਖੀਰਲੀਆਂ ਪੰਕਤੀਆਂ 'ਚ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਕਹਿੰਦੇ ਆ ਜੀ ਸਦਾ ਲਈ ਪਾਪ ਖਤਮ ਹੋ ਗਏ, ਸਦਾ ਲਈ ਜਿਹੜਾ ਦੁੱਖ ਆ ਘਰ ਵਿੱਚੋਂ ਚਲੇ ਗਿਆ। ਕੀ ਹੋਇਆ? ਜਦੋਂ ਨਾਨਕ ਦੇ ਘਰ ਵਿੱਚ ਗਿਆ ਤੇ ਸਦਾ ਲਈ ਕੀ ਮਿਲ ਗਿਆ? ਸੁੱਖ ਮਿਲ ਗਿਆ। ਕਿਉਂਕਿ ਦੀਨ ਦਇਆਲ ਦਇਆਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਕਹਿੰਦੇ ਪਰਮਾਤਮਾ ਤੁਹਾਡਾ ਦੁੱਖ ਵੇਖ ਸਕਦਾ ਪਰ ਤੁਹਾਨੂੰ ਦੁੱਖ ਕਦੀ ਨਹੀਂ ਦੇ ਸਕਦਾ। ਇਹ ਕੋਈ ਮਤ ਕਹੋ ਕਿ ਸਾਨੂੰ ਗੁਰੂ ਦੁੱਖ ਹੀ ਬਖਸ਼ਿਸ਼ ਕਰਦਾ, ਸਾਡੇ ਤੇ ਧੱਕਾ ਕਰੀ ਜਾਂਦਾ ਐ ਅਜੂ, ਕਦੀ ਨਾ ਮਨ ਵਿੱਚ ਸੋਚੋ, ਕਿਉਂਕਿ ਉਹ ਕਿਸੇ ਨੂੰ ਦੁੱਖ ਨਹੀਂ ਦਿੰਦਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਬਖਸ਼ਿਸ਼ ਕਰਨੇ ਨੇ। ਸਵਈਏ ਦੀਨਨ ਕੀ ਪ੍ਰਤਪਾਲ ਕਰੇ ਵਿੱਚ ਜੇਕਰ ਤੁਸੀਂ ਸੁਣੋ ਨਾ, ਗੁਰੂ ਕਹਿੰਦੇ ਨੇ ਦੀਨ ਦਇਆਲ ਦਇਆਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਕਹਿੰਦੇ ਪ੍ਰਮਾਤਮਾ ਤੁਹਾਡਾ ਦੁੱਖ ਵੇਖ ਸਕਦਾ ਪਰ ਤੁਹਾਨੂੰ ਕਦੀ ਦੁੱਖ ਦੇ ਨਹੀਂ ਸਕਦਾ। ਇਹ ਵੱਖਰੇ ਵੱਖਰੇ ਲੋਕਾਂ ਨੇ ਪ੍ਰਚੰਡੇ ਫੈਲਾਏ ਨੇ ਵੀ ਕਿਸ ਹਿਸਾਬ ਨਾਲ ਇਹਨਾਂ ਨੂੰ ਦੱਸਿਆ ਜਾਵੇ ਤੁਹਾਡਾ ਗੁਰੂ ਐਂ ਕਰਦਾ ਉਹ ਕਰਦਾ। ਨਹੀਂ ਸਾਧ ਸੰਗਤ, ਆਪਾਂ ਜਿਹੜਾ ਵਾ ਆਸ਼ਾ ਪ੍ਰਮਾਤਮਾ ਤੇ ਰੱਖਣਾ ਵਾ। ਸੋ ਇਹ ਸੀ ਅੰਮ੍ਰਿਤ ਵੇਲੇ ਦੇ ਵਿਚਾਰ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਸੋ ਅੱਜ ਬਾਰ੍ਹਵੀਂ ਕਲਾ ਪ੍ਰੇਮ, ਸਾਧ ਸੰਗਤ ਬਾਰ੍ਹਵੀਂ ਕਲਾ, ਸੋਲਾਂ ਕਲਾ ਵਿੱਚੋਂ ਅੱਜ ਬਾਰ੍ਹਵੀਂ ਕਲਾ ਹੈ ਪ੍ਰੇਮ। ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜਿਹੜੇ ਪ੍ਰਮਾਤਮਾ ਨਾਲ ਪ੍ਰੇਮ ਕਰਨਗੇ, ਸਨੇਹ ਕਰਨਗੇ, ਉਹਦੀ ਸੇਵਾ ਵਿੱਚ ਜੁੜਨਗੇ, ਉਹਦੇ ਹਰ ਜਸ ਨੂੰ ਕਰਨਗੇ, ਉਹਦੀ ਬਾਣੀ ਨੂੰ ਪੜ੍ਹਨਗੇ, ਉਹਨਾਂ ਨੂੰ ਹੀ ਪ੍ਰੇਮ ਪ੍ਰਾਪਤ ਹੋਏਗਾ। ਤੇ ਸਾਧ ਸੰਗਤ ਇੱਕ ਪ੍ਰੇਮ ਇਹ ਵੀ ਕਹਿੰਦੇ ਆ ਕਿ ਦਾਦੀ ਤੇ ਪੋਤੇ ਦਾ ਬੜਾ ਪ੍ਰੇਮ ਤੇ ਬੜਾ ਸਨੇਹ ਆ। ਇਸੇ ਤਰ੍ਹਾਂ ਜਿਵੇਂ ਮਾਤਾ ਪਿਤਾ ਦਾ ਆਪਣੇ ਬੱਚਿਆਂ ਨਾਲ ਪ੍ਰੇਮ ਹੈ, ਇਸੇ ਤਰ੍ਹਾਂ ਤੁਹਾਡਾ ਵੀ ਗੁਰੂ ਨਾਲ ਪ੍ਰੇਮ ਪੈ ਗਿਆ ਤੇ ਦਾਦੀ ਪੋਤੇ ਵਾਂਗ ਜਿਹੜਾ ਵਾ ਗੁਰੂ ਵਾ ਤੁਹਾਨੂੰ ਘਰੋਂ ਉਠਾ ਕੇ ਲਿਆਇਆ ਕਰੇਗਾ। ਸੋ ਇਹ ਸੀ ਅੰਮ੍ਰਿਤ ਵੇਲੇ ਦੇ ਵਿਚਾਰ। ਸੋਲਾਂ ਕਲਾਂ ਵਿੱਚੋਂ ਅੱਜ ਬਾਰ੍ਹਵੀਂ ਕਲਾ ਸੰਪੂਰਨ ਹੁੰਦੀ ਹੈ ਪ੍ਰੇਮ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਸਾਧ ਸੰਗਤ ਜੀ ਨਾਮ ਜਪਣਾ ਹੈ ਉਹਨਾਂ ਵੀਰਾਂ ਵਾਸਤੇ, ਉਹਨਾਂ ਭੈਣਾਂ ਵਾਸਤੇ, ਉਹਨਾਂ ਛੋਟੇ ਬੱਚਿਆਂ ਵਾਸਤੇ ਜਿਹੜੇ ਪਾਣੀ ਦੇ ਵਿੱਚ ਬੈਠੇ ਨੇ, ਦਿਨ ਰਾਤ ਗੁਰੂ ਸਾਹਿਬ ਨੂੰ ਅਰਦਾਸਾਂ ਕਰ ਰਹੇ ਨੇ ਕਿ ਮਹਾਰਾਜ ਕਿਸੇ ਤਰ੍ਹਾਂ ਇਹ ਪਾਣੀ ਦੀ ਠੱਲ ਪੈ ਜੇ ਤੇ ਅਸੀਂ ਆਪਣੇ ਘਰਾਂ ਵਿੱਚ ਸੁੱਖ ਸੁਖੀ ਵਾਪਸ ਜਾਈਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਕੱਲ੍ਹ ਬੱਚਿਆਂ ਨੇ ਵੀ ਜਦੋਂ ਨਾਮ ਜਪਿਆ ਸੀ ਤੇ ਉਹਨਾਂ ਵੀ ਕਿਹਾ ਗੁਰੂ ਸਾਹਿਬ ਜੀ ਅਸੀਂ ਉਹਨਾਂ ਵਾਸਤੇ ਨਾਮ ਜਪ ਰਹੇ ਹਾਂ ਜਿਹੜੇ ਪਾਣੀ ਦੇ ਵਿੱਚ ਫਸੇ ਨੇ। ਵੇਖੋ ਬੱਚਿਆਂ ਦੀ ਸ਼ਰਧਾ ਵੇਖੋ ਤੇ ਸਾਡੇ 'ਚ ਕਿੱਥੇ ਗਈ ਗੁਰੂ ਪਿਆਰਿਓ ਸ਼ਰਧਾ, ਘਰੇ ਜਪ ਲਿਆ ਕਰੀਏ, ਨਹੀਂ ਗੁਰੂ ਘਰ ਆ ਸਕਦੇ। ਸੋ ਆਓ ਲਈਏ ਲਾਹਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਸਾਧ ਸੰਗਤ ਜੀ, ਇੱਕ ਤਾਂ ਨਾ ਹਸਪਤਾਲ ਵਿੱਚ ਰੋਗੀ ਬੜਾ ਦੁਖੀ ਸੀ, ਬੜਾ ਵਿਰਲਾ ਰਿਹਾ ਸੀ ਕਿ ਮਹਾਰਾਜ ਜਾਂ ਤੇ ਚੁੱਕ ਲਾ ਤੇ ਜਾਂ ਰਾਮ ਦੇ ਦੇ। ਤੇ ਉੱਥੇ ਗੁਰਮੁਖ ਪਿਆਰਾ ਨਾ ਕਿਤੇ ਕਿਸੇ ਨੂੰ ਮਿਲਣ ਆਇਆ ਸੀ ਤੇ ਉਹ ਨਾ ਵਾਹਿਗੁਰੂ ਸਿਮਰਨ ਕਰਨ ਲੱਗ ਪਿਆ, ਤੇ ਜਿਹੜਾ ਲਾਗੇ ਬੈਠਾ ਹੈ ਨਾ, ਜਿਹੜਾ ਰੋਗੀ ਰੋ ਰਿਹਾ ਸੀ, ਤੜਫ ਰਿਹਾ ਸੀ, ਤੇ ਉਹਨੂੰ ਰਾਹਤ ਮਿਲ ਗਈ ਸਾਧ ਸੰਗਤ। ਉਹਦਾ ਜਿਹੜਾ ਹਿਰਦਾ ਵਾ ਉਹ ਅੰਦਰੋਂ ਅੰਦਰ ਹੀ ਠੀਕ ਹੋਣ ਲੱਗ ਪਿਆ, ਕਿਉਂਕਿ ਜਦੋਂ ਨਾਮ ਜਪਦੇ ਆ ਨਾ ਸਾਧ ਸੰਗਤ, ਮਹਾਰਾਜ ਐਟੋਮੈਟਿਕ ਕਿਰਪਾ ਕਰ ਦਿੰਦੇ ਆ, ਆਪਣਾ ਜਿਹੜਾ ਹਿਰਦਾ ਵਾ ਉਹ ਪਰਮਾਤਮਾ ਦੇ ਨਾਲ ਜੁੜਨ ਲੱਗ ਪੈਂਦਾ ਵਾ। ਹੁਣ ਘਰਾਂ ਦੇ ਵਿੱਚ ਨਹੀਂ ਕਈ ਵਾਰ ਜਪਿਆ ਜਾਂਦਾ, ਆਪਣੇ ਰੁਝੇਵੇਂ ਬਹੁਤ ਹੈ ਨਾ ਜੀ, ਘਰਾਂ ਵਿੱਚ ਕੋਈ ਨਾ ਕੋਈ ਕੰਮ ਪਿਆ ਹੀ ਰਹਿੰਦਾ। ਇਸ ਕਰਕੇ ਗੁਰੂ ਸਾਹਿਬ ਨੇ ਆਪਣੇ ਲਈ ਗੁਰੂ ਘਰ ਬਣਾਏ ਆ, ਗੁਰਦੁਆਰੇ ਹੋਏ ਸੋ ਸੋਝੀ ਪਾਏ ਸੀ। ਗੁਰੂ ਸੋਝੀ ਬਖਸ਼ਿਸ਼ ਕਰਦਾ ਤੇ ਆਪਾਂ ਨਾਮ ਜਪਦੇ ਹਾਂ। ਸੋ ਜਪਿਆ ਕਰੋ, ਗੁਰੂ ਸਾਹਿਬ ਕਿਰਪਾ ਕਰਨ ਕਿਸੇ ਵੇਲੇ ਉਹਨਾਂ ਵਿਚਾਰਿਆਂ ਦੇ ਜਿਹੜਾ ਪਾਣੀ ਨੂੰ ਠੱਲ ਪਵੇ ਤੇ ਉਹ ਆਪਣੇ ਘਰਾਂ ਵਿੱਚ ਵਿਚਾਰੇ ਜਾਣ। ਗੁਰੂ ਸਾਹਿਬ ਕਿਰਪਾ ਕਰਨ। ਕੈਂਪਾਂ ਵਿੱਚ ਰਹਿਣਾ ਕੋਈ ਸੌਖੀ ਜਿਹੀ ਗੱਲ ਨਹੀਂ, ਦੋ ਦਿਨ ਰਿਸ਼ਤੇਦਾਰਾਂ ਦੇ ਵਿੱਚ ਨਹੀਂ ਰਿਹਾ ਜਾਂਦਾ ਜਾ ਕੇ, ਫਿਰ ਮਨ ਨੂੰ ਚਾਅ ਆਉਂਦਾ ਵੀ ਮਹਾਰਾਜ ਸੁੱਖ ਆਪਣਾ ਕਿ ਆਪਦੇ ਘਰ ਵਿੱਚ ਹੀ ਮਹਾਰਾਜ ਆਸਰਾ ਏ, ਘਰ ਦੇ ਵਿੱਚ ਹੀ ਜਾਣਾ। ਤੇ ਕਿੱਡਾ ਧੰਨ ਜੇਰਾ ਜਿਹੜੇ ਵਿਚਾਰੇ ਮਹੀਨਾ ਹੀ ਹੋ ਚੱਲਿਆ ਸਾਧ ਸੰਗਤ, ਮਹੀਨੇ ਤੋਂ ਉੱਤੇ ਹੋਣ ਵਾਲੀ ਗੱਲ ਹੋਈ ਪਈ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਜੀਵ ਜੰਤਾਂ ਨੂੰ ਘਰਾਂ ਵਿੱਚ ਜਾਣ ਦੀ ਬਖਸ਼ਿਸ਼ ਕਰਨ, ਪਾਣੀ ਨੂੰ ਠੱਲ ਪਵੇ ਮਹਾਰਾਜ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।